ਕੱਲ ਦੇਰ ਰਾਤ ਤਰਨਤਪੁਰ ਪੁਲਿਸ ਨੂੰ ਇੱਕ ਇਨਫੋਰਮੇਸ਼ਨ حاصل ਹੋਈ ਸੀ ਕਿ ਲੈਂਡਲੋਰਡ ਪੈਲੇਸ ਵਿਖੇ ਇੱਕ ਵਿਆਹ ਚੱਲ ਰਿਹਾ ਹੈ ਜਿਸ ਵਿੱਚ ਕੁਝ ਨੌਜਵਾਨਾਂ ਵੱਲੋਂ ਜਿਹੜੇ ਉਪਰ ਫਾਇਰ ਕੀਤਾ ਜਾ ਰਿਹਾ ਤੇ ਡੈਸ਼ਟਮ ਹੌਲ ਬਲਾ ਕੀਤਾ ਜਾ ਰਿਹਾ ਜਿਸ ਦੇ ਤਰ੍ਹਾਂ ਕਾਰਵਾਈ ਕਰਦੇ ਹੋਏ ਆ ਪੁਲਿਸ ਵੱਲੋਂ ਐਫ ਆਈ ਆਰ ਨੰਬਰ 33 ਮਿਤੀ 24/02/25 ਅੰਡਰ ਸੈਕਸ਼ਨ 125 223 3 ਬ੍ਰੈਕਟ 5 ਵੀ ਐਨ ਐਸ ਅਤੇ 25/03/20 ਨਾਲ ਰਜਿਸਟਰ ਦਰਜ ਕੀਤਾ ਗਿਆ ਅਤੇ ਇਸੇ ਕਦਮ ਵਿੱਚ ਕਾਰਵਾਈ ਕਰਦੇ ਹੋਏ ਆ ਇਕ ਨਬੀ ਸਿੰਘ ਨਾਮ ਦੇ ਗਤਿਨੋ ਕਾਬੂ ਕੀਤਾ ਗਿਆ ਜਿਸ ਕੋਲ ਇੱਕ ਬੰਦੀ ਫੋਰ ਰਿਵਾਲਵਰ ਅਤੇ 21 ਖਾਲੀ ਰਾਉਂਡ ਅਤੇ ਦੋ ਜਿੰਦਾ ਰਾਉਂਡ ਬੰਦ ਹੋਏ ਨੇ ਜੋ ਕਿ ਵਿਆਹ ਵਿੱਚ ਫਾਇਰ ਕਰ ਰਹੇ ਸੀ ਕਿਸ ਦੇ ਨਾਲ ਕਿਸ ਦੇ ਨਾਮ ਕੁਝ ਵਿਅਕਤੀ ਜੋ ਹੋਰ ਫਾਇਰ ਕਰ ਰਹੇ ਸਨ ਉਹਨਾਂ ਬਾਰੇ ਜਾਂਚ ਚੱਲ ਰਹੀ ਹੈ ਸਾਡੇ ਵੱਲੋਂ ਪਬਲਿਕ ਨੂੰ ਇਹੀ ਸੁਨੇਹਾ ਹੈ ਕਿ ਕੋਈ ਵੀ ਆਪਣੇ ਲਾਇਸੈਂਸੀ ਵਪਨ ਜੀਵਿਤ ਪ੍ਰਦਰਸ਼ਨੀ ਨਾ ਕਰੇ ਅਤੇ ਨਾ ਹੀ ਉਸ ਤੋਂ ਫਾਇਰ ਕੀਤਾ ਜਾਂ ਨਹੀਂ ਤਾਂ ਉਹਨਾਂ ਖਾਤਾਂ ਤੋਂ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਅਮਰੇ ਚਲਾਈ ਜਾਵੇਗੀ